ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ 507 ਫੁੱਟ ਮੈਂ ਭੇਜਿਆ ਕਰ ਤਾਂ ਵਾਲੇ ਪੋਰਟਰ ਦੇ ਨੰਬਰ ਚੱਲੀ ਜਾਂਦਾ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ। ਆਪਾਂ ਲੈ ਕੇ ਆਏ ਆ ਆਪਾਂ 8 ਤੋਂ 9 ਚੀਜ਼ਾਂ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ। ਫਤਿਹਗੜ੍ਹ ਚੂੜੀਆਂ ਪਿੰਡ ਆ ਵੀਰ ਦਾ, ਜ਼ਿਲ੍ਹਾ ਗੁਰਦਾਸਪੁਰ ਆ। ਫਤਿਹਗੜ੍ਹ ਚੂੜੀਆਂ ਪਿੰਡ ਆ, ਜ਼ਿਲ੍ਹਾ ਗੁਰਦਾਸਪੁਰ ਆ। 14 ਸਾਲ ਦਾ ਟਰਾਲਾ, ਇਹਦੀ 55 ਇੰਚ ਦੀ ਹੁੱਕ ਆ ਮੱਛੀ, 4 ਇੰਚ ਕਿਤੇ ਗੁੱਲਾ ਪੈਂਦਾ ਉਹ ਆ, 10 ਇੰਚੀ ਗਾਡਰ ਆ ਤੇ ਰੇਲ ਦਾ ਹਿੱਸਾ, ਵੀਲ ਕਵਰ ਚੜ੍ਹੇ ਵੇ ਆ, 50-60 ਪੈਸੇ ਟਾਇਰ ਆ, 2 ਫੁੱਟ ਵਾੜ ਆ ਤੇ ਪੰਜਾਂ ਪਾਈਪਾਂ ਵਾਲਾ ਬੈੱਡ ਆ, 3 ਫੁੱਟ ਬੈੱਡ ਆ, ਮਗਰ ਪੂਰਾ ਵਧੀਆ ਸੋਹਣਾ ਫੋਟੋ ਬਣਾ ਕੇ ਲਾਈ ਵੀ ਆ ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ, 27-28 ਕੁਇੰਟਲ ਦਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ, 20 ਬਾਈ ਦੇ ਬੈਰਿੰਗ ਆ ਤੇ ਪੂਰੀ ਜਹਾਜ਼ੀ ਫਰਸ਼ ਲੱਗੀ, 4 ਇੰਚੀ ਬੱਤੇ ਆ। ਟਾਟਾ ਸੇਲ ਦਾ ਮਾਲ ਲੱਗਿਆ ਵਾ ਇਹਨੂੰ, ਲੋਹਾ ਲੇਜ਼ਰ ਕੱਟ ਦਾ ਸਾਰਾ ਟਰਾਲਾ ਬਣਿਆ ਵਾ, ਗੁਣੀਏ 'ਚ ਪੂਰਾ ਬਣਿਆ ਵਾ। ਡਬਲ ਪੰਪ ਆ ਟਰਾਲੇ ਦਾ, ਡਬਲ ਪੰਪ ਆ। 10 ਨੜੀ ਹੱਬ ਆ, 10 ਇੰਚੀ ਗੱਟ ਆ ਇਹਦਾ, 10 ਨੜੀ ਆ ਰੇਲ ਦਾ ਹਿੱਸਾ, ਡਬਲ ਪੰਪ ਆ। ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। 55 ਇੰਚ ਹੁੱਕ ਆ, 2 ਫੁੱਟ ਵਾੜ ਆ, ਲੇਜ਼ਰ ਕੱਟ ਦਾ ਬੈੱਡ ਬਣਿਆ, 3 ਫੁੱਟ ਬੈੱਡ ਆ। ਇਹ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 2,60,000, 2,60,000, 2,60,000, 2,60,000 ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਏਰੀਆ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਪਿੰਡ ਆ। ਤਿੰਨਾਂ ਪਾਸਿਆਂ ਨੂੰ ਡਾਲਾ ਖੁੱਲ੍ਹਦਾ ਇਹਦਾ। 55 ਫੁੱਟ ਇੰਚ ਦੀ ਹੁੱਕ ਆ, 5 ਇੰਚ 4 ਇੰਚ ਮੋਟੀ ਕਿੱਥੇ ਗੁੱਲਾ ਪੈਂਦਾ ਉਹ ਆ। ਵੀਰ ਕੋ ਸਾਰੀ ਵੇਖੋ, ਸਕਿੱਪ ਨਾ ਕਰਿਓ। 2009 ਮਾਡਲ ਮਸ਼ੀਨ ਆ, ਤੂੜੀ ਵਾਲੀ, ਦੜਬੇ ਦੀ ਬਣੀ ਵੀ ਆ, ਦੜਬੇ ਵਾਲਿਆਂ ਦੀ ਬਣੀ ਵੀ ਆ। ਤੇ ਜੇ ਪਾਣੀ ਦਾ ਗਲਾਸ ਰੱਖ ਜਾਓਗੇ ਡੁੱਲਦਾ ਨਹੀਂ, ਭੋਰਾ ਵੀ ਹਿਲਦੀ ਨਹੀਂ ਮਸ਼ੀਨ ਇਹ। ਤੇ ਜ਼ਿਲ੍ਹਾ ਫਰੀਦਕੋਟ, ਪਿੰਡ ਸੋਗੇ ਦਾ ਕੋਟ, ਸੋਗੇ ਦੇ ਕੋਟ ਖੜ੍ਹੀ ਆ ਇਹ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਆ ਇਹ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀਰਾਂ ਸੰਪਰਕ ਕਰ ਸਕਦੇ। 2009 ਮਾਡਲ ਆ, ਰੇਟ ਫੋਨ 'ਤੇ ਕਰ ਸਕਦੇ। ਬਹੁਤ ਵਧੀਆ ਮਸ਼ੀਨ ਆ, ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਫੁੱਲ ਰਿਪੇਅਰ ਹੋਈ ਵੀ ਆ, ਭੋਰਾ ਭੋਰਾ ਚੀਜ਼ ਦੀ ਕੁੱਲ ਬੈਰਿੰਗ ਸ਼ੈਰਿੰਗ ਨਵਾਂ ਇਹਦਾ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਸਕਦੇ ਆ, ਰੇਟ ਫੋਨ 'ਤੇ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਜ਼ਿਲ੍ਹਾ ਫਰੀਦਕੋਟ, ਪਿੰਡ ਸੋਗੇ ਦਾ ਕੋਟ, ਉੱਥੇ ਖੜ੍ਹੀ ਆ ਇਹ। ਕਿਸੇ ਵੀਰ 2009 ਮਾਡਲ ਆ, ਦੜਬੇ ਵਾਲਿਆਂ ਦੀ ਬਣੀ ਵੀ ਆ। ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਸਕਦੇ ਆ। ਭੋਰਾ ਵੀ ਮਸ਼ੀਨ ਹਿਲਦੀ ਨਹੀਂ, ਵਾਈਬ੍ਰੇਸ਼ਨ ਨਹੀਂ ਕਰਦੀ ਤੇ ਉੱਤੇ ਪਾਣੀ ਦਾ ਗਲਾਸ ਰੱਖ ਜੋ ਡੁੱਲਦਾ ਨਹੀਂ। ਬਹੁਤ ਵਧੀਆ ਮਸ਼ੀਨ ਆ, ਕੋਕਾ ਪੀਸ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਰੇਟ ਫੋਨ 'ਤੇ ਕਰ ਸਕਦੇ ਆ। ਵਧੀਆ ਮਸ਼ੀਨ ਆ, ਕੋਕਾ ਪੀਸ।
ਤੇ ਜੇ ਕਿਸੇ ਨੇ ਕੋਈ ਉਧਰੋਂ ਦੀ ਰੇਟ ਦਾ ਡਿੱਕਾ ਹੋਇਆ, ਆਪਾਂ ਨੂੰ ਫੋਨ ਕਰ ਲਿਓ ਤੇ ਆਪਾਂ ਡਿੱਕਾ ਕਢਾ ਦਿਆਂਗੇ ਤੁਹਾਡਾ। ਆਪਣੇ ਰਿਸ਼ਤੇਦਾਰਾਂ ਦੀ ਮਸ਼ੀਨ ਹੀ ਹੈ, ਵਧੀਆ ਮਸ਼ੀਨ ਪਈ ਆ, ਕਿਤੋਂ ਗਲੀ ਸ਼ਲੀ ਨਹੀਂ, ਪੂਰੀ ਸਾਫ਼ ਮਸ਼ੀਨ ਆ। 2009 ਮਾਡਲ ਆ। ਮੌਕੇ 'ਤੇ ਮਾਣ ਤਾਣ ਕਰ ਦੇਣਗੇ, ਰੇਟ ਫੋਨ 'ਤੇ ਕਰ ਸਕਦੇ ਆ। ਕੋਕਾ ਪੀਸ ਮਸ਼ੀਨ ਆ। ਤੇ ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਏਰੀਆ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ। ਟਰਾਲੀਆਂ ਵੀਰ ਕੋਲੇ ਇੱਕੇ, ਵੀਰ ਕੋਲੇ ਦੋ, ਤੇ ਇਹਦੀਆਂ ਦੋ ਟਰਾਲੀਆਂ। ਜੋੜੇ ਦਾ ਮੰਗਦਾ 2.5 ਲੱਖ, ਸਿੰਗਲ ਦਾ ਮੰਗਦਾ 1,25,000। ਲਿਫਟ ਵਾਲੀਆਂ ਟਰਾਲੀਆਂ, 8 ਨੜੀ ਹੱਬ ਆ, 8 ਇੰਚੀ ਇਹਦੇ ਗਾਡਰ ਆ ਤੇ 4 ਇੰਚੀ ਹਿੱਸਾ। ਬਹੁਤ ਵਧੀਆ ਟਰਾਲੀਆਂ, ਟਾਇਰ ਵਧੀਆ ਪਏ ਵੇ ਆ ਤੇ 5 ਫੁੱਟ ਤਾਂਹ ਨੂੰ ਜਾਲੀ, 2 ਫੁੱਟ ਵਾੜ ਆ। ਜੋੜੇ ਦਾ ਰੇਟ ਹੈਗਾ 2.5 ਲੱਖ ਰੁਪਈਆ ਤੇ ਸਿੰਗਲ ਦਾ ਹੈਗਾ 1,25,000। ਮੌਕੇ 'ਤੇ ਮਾਣ ਤਾਣ ਕਰ ਦੂਗਾ। ਜੇ ਕਿਸੇ ਵੀਰ ਭਾਈ ਨੇ, ਤੂੜੀ ਵਾਲੇ ਵੀਰ ਨੇ ਲੈਣੀਆਂ, ਮਸ਼ੀਨ ਵਾਲੇ ਨੇ, ਉਹ ਸੰਪਰਕ ਕਰ ਸਕਦੇ ਆ ਤੁਸੀਂ। ਬਹੁਤ ਵਧੀਆ ਮਸ਼ੀਨਾਂ ਆ, ਸੌਰੀ ਕਹਿਣਾ ਦੀ ਟਰਾਲੀਆਂ, ਥੋੜ੍ਹਾ ਜਿਹਾ ਬੋਲਣਾ ਔਖਾ ਹੋ ਜਾਂਦਾ, ਲੰਮੀ ਵੀਡੀਓ ਬਣ ਗਈ ਨਾ, ਤੇ ਮਾਫ ਕਰਿਓ ਵੀਰੇ। ਤੇ ਬਹੁਤ ਵਧੀਆ ਟਰਾਲੀਆਂ, ਕਿਸੇ ਵੀਰ ਭਾਈ ਨੇ ਲੈਣੀਆਂ ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਈ ਲੈਫਟ ਵਾਲੀਆਂ ਟਰਾਲੀਆਂ ਸਿੰਗਲ ਪੰਪ 'ਚ, ਪੂਰਾ ਵਧੀਆ ਟਰਾਲੀਆਂ, ਪੰਪ ਲੱਗਿਆ ਵਾ, ਘਰੇ ਵੀ ਕੰਮ ਲੈ ਸਕਦੇ। ਭਾਰੀਆਂ ਟਰਾਲੀਆਂ ਬਣੀਆਂ ਹੋਈਆਂ ਇਹ। ਪਹਿਲਾਂ ਰਿੰਬ ਬਾਹਰ ਨੂੰ ਕੱਢ ਕੇ ਚੜ੍ਹਾਏ ਵੀ ਆ, ਤੂੜੀ ਵੇਲੇ ਵੀ ਮੁੱਧੀਆਂ ਨਹੀਂ ਵੱਜਦੀਆਂ, ਮੁੜ ਕੇ ਤੁਸੀਂ ਅੰਦਰ ਨੂੰ ਕਰਕੇ ਚੜ੍ਹਾ ਸਕਦੇ ਆ। ਟਰੱਕ ਵਾਲੇ ਰਿੰਬ ਪਏ ਵੇ ਆ ਤੇ ਡਬਲ ਟਾਇਰ ਵੀ ਹੋ ਸਕਦੇ ਆ। 6.5 ਫੁੱਟ ਚੌੜੀਆਂ ਇਹ ਤੇ 11 ਫੁੱਟ ਲੰਮੀਆਂ, 11 6 ਦੀਆਂ ਟਰਾਲੀਆਂ ਇਹ, 6.5 ਚੌੜੀਆਂ ਤੇ 11 ਫੁੱਟ ਲੰਮੀਆਂ, 5 ਫੁੱਟ ਤਾਂਹ ਨੂੰ ਵਾੜ, 8 ਦੀ ਇਹਦੀ ਹੱਬ ਆ, 8 ਇੰਚੀ ਗਾਡਰ ਆ, 4 ਇੰਚੀ ਹਿੱਸਾ, 2 ਫੁੱਟ ਵਾੜ ਆ ਇਹਦੀ, 5 ਫੁੱਟ ਤਾਂਹ ਨੂੰ ਜਾਲੀ ਆ। ਵਧੀਆ ਕੁਆਲਿਟੀ ਦਾ ਲੋਹਾ ਲੱਗਿਆ, ਟਾਟਾ ਸਾਇਲ ਦਾ ਲੋਹਾ ਲੱਗਿਆ ਵਾ ਇਹਨੂੰ। ਵੀਰੇ, 2018 ਮਾਡਲ ਟਰੈਕਟਰ ਆ, ਸੋਨਾਲੀਕਾ RS, ਜ਼ਿਲ੍ਹਾ ਮੋਗਾ, ਪਿੰਡ ਲੰਡੇ ਖੜ੍ਹਾ ਇਹ। 2018 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਸੋਨਾਲੀਕਾ RS ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। 65 ਪੈਸੇ ਟਾਇਰ ਆ ਇਹਦੇ ਤੇ 4,65,000 ਰੁਪਈਆ ਰੇਟ ਮੰਗਦਾ, 4,65,000 ਰੁਪਈਆ ਰੇਟ ਮੰਗਦਾ। 2018 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਅਜੇ ਤਾਈਂ ਚਾਬੀ ਨਹੀਂ ਲੱਗੀ, ਨਾ ਕੋਈ ਕਲੱਚ ਪਲੇਟ ਖੁੱਲ੍ਹੀ ਹੈ ਟਰੈਕਟਰ ਦੀ, ਨਾ ਕੁਛ ਵੀ ਨਹੀਂ ਖੁੱਲ੍ਹਿਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਨਾ ਪੰਪ ਨੂੰ ਚਾਬੀ ਲੱਗੀ ਆ। ਬਹੁਤ ਘੱਟ ਟਰੈਕਟਰ ਚੱਲਿਆ ਵਾ, ਸਿਰਫ ਵਾਹੀ 'ਤੇ ਚੱਲਿਆ, ਕੋਈ ਰੋਟਾਵੇਟਰ ਨਹੀਂ ਚੱਲਿਆ, ਕੋਈ ਸੁਪਰ ਸੀਡਰ 'ਤੇ ਨਹੀਂ ਚੱਲਿਆ, ਕੋਈ ਕਾਸੇ 'ਤੇ ਨਹੀਂ ਚੱਲਿਆ।
ਟਰੈਕਟਰ ਕੋਕਾ ਪੀਸ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਮੋਗਾ, ਪਿੰਡ ਲੰਡੇ ਉੱਥੇ ਖੜਾ ਇਹ, ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਮੌਕੇ ਤੇ ਮਾਣ ਤਾਣ ਕਰ ਦੂਗਾ। 4,65,000 ਰੁਪਈਆ ਰੇਟ ਮੰਗਦਾ ਮੰਗਦਾ ਤੇ 65 ਪੈਸੇ ਟਾਇਰ ਆ ਚਾਰੇ ਹੀ ਇਹਦੇ। ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਸੋਨਾਲੀਕਾ RS 750 ਦਾ, 107 ਦੇ ਪਿਸਟਨ ਆ ਇਹਦੇ 'ਚ ਤੇ ਕੋਕਾ ਪੀਸ ਟਰੈਕਟਰ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਵੀਰੇ, 16 7 ਦਾ ਟਰਾਲਾ, ਲੈਫਟ ਵਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਤੇ ਬਹੁਤ ਵਧੀਆ ਬਲਦੇਵ ਸਿੰਘ ਦਾ ਬਣਿਆ ਵਾ ਇਹ। ਇੰਜਣ ਪੂਰਾ ਕੋਕਾ ਪੀਸ ਟਰਾਲਾ ਇਹ, ਤੇ ਇਹ ਨਾ ਆਪ ਲਾਈਟਾਂ ਸ਼ਾਈਟਾਂ ਲੱਗੀਆਂ, ਪੂਰਾ ਹੈਵੀ ਭਾਰਾ ਟਰਾਲਾ ਬਣਿਆ। 35-36 ਕੁਇੰਟਲ ਦਾ ਟਰਾਲਾ ਇਹ। ਥੋੜੀ ਵੀ ਫੁੱਲ ਪਲੇਟ ਭਰੀ ਵੀ ਹੈ ਥੱਲੇ ਵਾਲੇ ਪਾਸੇ ਤੇ ਉੱਤੇ ਗਾਡਰਾਂ ਦੇ ਫੇਰ ਥੱਲੇ ਸਪੋਰਟਾਂ ਲੱਗੀਆਂ ਵੀ ਗਾਡਰ ਦਬਣ ਨਾ। 16 7 ਦਾ ਟਰਾਲਾ, 10 ਨੜੀ ਹੱਬ ਆ, 10 ਇੰਚੀ ਦੇ ਗਾਡਰ ਆ ਤੇ ਰੇਲ ਦਾ ਹਿੱਸਾ, ਪੂਰਾ ਹੈਵੀ ਤੋਂ ਭਾਰਾ ਟਰਾਲਾ। 2K ਦਾ ਰੰਗ ਕੀਤਾ ਤੇ 3 ਫੁੱਟ ਬੈੱਡ ਆ, ਡਬਲ ਪੰਪ ਆ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 5,90,000, 5,90,000, 5,90,000। ਕਿਸੇ ਵੀਰ ਦੋਹੀਂ ਪਾਸੇ ਟੂਲ ਲੱਗੇ ਵੇ ਆ, ਪੂਰਾ ਵਧੀਆ ਟਰਾਲਾ ਤੇ ਵੀਰ ਬਾਹਰ ਗਏ ਤਾਂ ਵੇਚ ਰਹੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਘਰੇ ਰੱਖਣ ਨੂੰ ਟਰਾਲਾ ਬਣਾਇਆ ਵੀਰ, ਪੂਰੇ ਪੈਸੇ ਲਾਏ ਜੀ, ਮੁੜ ਕੇ ਉਹਨਾਂ ਦਾ ਬਾਹਰਲਾ ਕੰਮ ਬਣ ਗਿਆ ਤੇ ਤਾਂ ਵੇਚ ਰਹੇ ਆ। ਸਿਰਫ ਤਿੰਨ ਗੜੇ ਲਾਏ ਆ ਗੰਨੇ ਦੇ ਤੇ ਕੋਕਾ ਪੀਸ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਏਰੀਆ ਹੁਸ਼ਿਆਰਪੁਰ ਵੀਰ ਦਾ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ, ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਤੇ ਵਧੀਆ ਟਰਾਲਾ। 575 ਟਰੈਕਟਰ ਆ, 2014 ਮਾਡਲ ਆ, ਇੰਜਣ ਗੇਅਰ ਦਾ ਓਕੇ ਆ। 3,80,000 ਰੁਪਈਆ ਮੰਗਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਇੰਜਣ ਗੇਅਰ ਦਾ ਓਕੇ ਆ, 14 ਮਾਡਲ ਆ, 575 ਟਰੈਕਟਰ। ਟਾਇਰ ਤੁਸੀਂ ਵੇਖ ਹੀ ਸਕਦੇ ਕਿੰਨੇ ਕਾ। ਇੰਜਣ ਦਾ ਏਰੀਆ ਅੰਮ੍ਰਿਤਸਰ, ਪਿੰਡ ਮਲੀਠੀਆ ਉੱਥੇ ਖੜਾ। ਏਰੀਆ ਅੰਮ੍ਰਿਤਸਰ ਤੇ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਲੀਠੀਆ ਉੱਥੇ ਖੜਾ। ਵਧੀਆ ਇੰਜਣ ਗੇਅਰ ਦਾ ਓਕੇ ਆ ਟਰੈਕਟਰ, ਵਧੀਆ ਹੁੱਕ ਲੱਗੀ ਵੀ ਟਰੈਕਟਰ ਦੇ ਮਗਰ, ਕੰਮ ਸਾਰਾ ਹੋਇਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। 2014 ਮਾਡਲ ਆ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ। 735 ਟਰੈਕਟਰ ਆ, 2000 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਟਾਇਰ ਚੰਗੇ ਪਏ ਆ ਟਰੈਕਟਰ ਦੇ, 80-90 ਪੈਸੇ ਆ, ਕੰਮ ਸਾਰਾ ਹੋਇਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਪੂਰਾ ਓਕੇ ਆ, ਛਤਰੀ ਛਤਰੀ ਲੱਗੀ ਵੀ ਆ, ਟਰੈਕਟਰ ਪੂਰਾ ਸੋਹਣਾ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਰੰਗ ਪੇਂਟ ਦਾ ਨਹੀਂ ਰਾਜਾ ਤੇ 80-90 ਪੈਸੇ ਟਾਇਰ ਆ, ਹੁੱਕ ਸ਼ੁੱਕ ਵਧੀਆ ਲੱਗੀ ਆ, ਲਿੰਕਾਂ ਵਾਲੇ ਗੋਡੇ ਜੇ ਵਧੀਆ ਨਵੇਂ ਮਾਡਲ ਦੇ ਪਵਾਏ ਵੀ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ 2 ਲੱਖ 1,60,000, 1,60,000।
1,60,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਬਹੁਤ ਵਧੀਆ ਟਰੈਕਟਰ ਆ, 735, ਇੰਜਣ ਗੇਅਰ ਦਾ ਓਕੇ ਆ, 2000 ਮਾਡਲ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਬਹੁਤ ਵਧੀਆ ਟਰੈਕਟਰ ਆ, ਵੀਰਾਂ ਦੇ ਭਰੇ ਵਾਹ ਕੇ ਲੈ ਸਕਦੇ ਆ। ਇੰਜਣ ਗੇਅਰ ਦਾ ਕੰਮ ਭੋਰਾ ਵੀ ਨਹੀਂ ਭਾਲਦਾ ਤੇ ਕੋਕਾ ਵੀ ਟਰੈਕਟਰ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਲਓ ਤੇ ਬਹੁਤ ਵਧੀਆ ਟਰੈਕਟਰ ਆ। ਵੀਰ ਕੋ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। 11 6 ਦੀ ਟਰਾਲੀ ਆ, ਕਿਸੇ ਵੀਰ ਭਾਈ ਨੇ ਲੈਣੀ ਵੀ ਨਾਲ ਸੰਪਰਕ ਕਰ ਸਕਦੇ ਆ। ਲੈਫਟ ਵਾਲੀ ਟਰਾਲੀ ਆ ਤੇ ਜ਼ਿਲ੍ਹਾ ਮਾਣੂਕੀ ਤੇ ਨਾ ਜ਼ਿਲ੍ਹਾ ਮੋਗਾ, ਪਿੰਡ ਮਾਣੂਕੀ ਉੱਥੇ ਖੜ੍ਹੀ ਆ। ਜ਼ਿਲ੍ਹਾ ਪਿੰਡ ਮਾਣੂਕੀ, ਜ਼ਿਲ੍ਹਾ ਮੋਗਾ, ਉੱਥੇ ਖੜ੍ਹੀ ਆ। 11 6 ਦੀ ਟਰਾਲੀ ਆ ਲੈਫਟ ਵਾਲੀ, ਕਿਸੇ ਵੀਰ ਭਾਈ ਨੇ ਲੈਣੀ ਵੀ ਨਾਲ ਸੰਪਰਕ ਕਰ ਸਕਦੇ ਆ। ਟਾਇਰ ਸ਼ਾਇਰ ਵਧੀਆ, ਬੈੱਡ ਵਿੱਚ ਪਿਆ ਵਾ ਟਰਾਲੀ ਦਾ, ਕਿਤੋਂ ਗਲੀ ਨਹੀਂ ਕੋਈ, ਸਾਫ਼ ਟਰਾਲੀ ਪਈ ਆ ਤੇ ਕੋਕਾ ਪੀ ਟਰਾਲੀ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਲਓ। 11 6 ਦੀ ਟਰਾਲੀ ਆ। ਤਾਂ ਪੰਪ ਵਧੀਆ ਲੱਗਿਆ ਕੁਆਲਿਟੀ ਦਾ, 8 ਨੜੀ ਹੱਬ ਆ, 8 ਇੰਚੀ ਗਾਡਰ ਆ, ਹੈਵੀ ਤੋਂ ਭਾਰੀ ਟਰਾਲੀ ਬਣੀ ਵੀ ਆ। ਵਧੀਆ ਟਾਇਰ ਆ 40 50 ਪੈਸੇ ਤੇ ਰੰਗ ਪੇਂਟ ਵਧੀਆ ਪਿਆ ਟਰਾਲੀ ਦਾ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਲਓ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ ਭਰਾ ਬਣ ਕੇ।